thank you. 350 ਸਾਲਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਰੱਖਦੇ ਆ ਹੋਇਆ ਅਸੀਂ ਭਾਗਾਂ ਵਾਲੇ ਆ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਅੱਜ ਬਟਾਲੇ ਦੀਆਂ ਸੰਗਤਾਂ ਨੇ ਜੀਆਂ ਆ ਆਖਿਆ ਔਰ ਸਵਾਗਤ ਕੀਤਾ ਔਰ 23 24 25 ਨੂੰ ਜੋ ਆਨੰਦਪੁਰ ਸਾਹਿਬ ਵਿਖੇ ਜੋ ਸ਼ਹਾਦਤ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਜੀ ਨੂੰ ਵੱਡਾ ਸੰਗਤਾਂ ਦੇ ਵਿੱਚ ਇੱਕ ਜਿਹੜਾ ਦਰਸ਼ਨ ਕਰਨ ਦੀ ਔਰ ਉੱਥੋਂ ਆਸ਼ੀਰਵਾਦ ਲੈ ਕੇ ਆਪਣੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਵਾਸਤੇ ਜਿਹੜੀਆਂ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਸੋ ਇੱਕ ਵੱਡਾ ਜੋ ਮੈਨੂੰ ਲੱਗ ਰਿਹਾ ਵੀ ਉੱਥੇ ਕੱਟ ਹੋਊਗਾ ਸੋ ਅੱਜ ਫਿਰ ਤੋਂ ਇੱਕ ਵਾਰੀ ਬਟਾਲੇ ਦੀਆਂ ਸਕਤਾਂ ਨੇ ਜਿਹੜਾ ਜੋ ਸਤਕਾਰ ਦਿੱਤਾ ਹੈ ਤੇ ਦਿਲੋਂ ਤੁਹਾਨੂੰ ਤੁੰ ਨਵੇਂ ਪਾਤਸ਼ਾਹ ਹਿੰਦੂਨੀ ਤਲ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਹੀਦੀ ਵਿਹਾਰਾ ਮਾਪੁਰਸ ਮਾਮਾਪੂਰੀ ਵਾਲੇ ਕਸ਼ਮੀਰ ਸਿੰਘ ਜੀ ਹੋਰ ਮਾਪੁਰਸ ਕਾਰ ਸੇਵਾ ਵਾਲਿਆਂ ਵੱਲੋਂ ਤੇ ਸੰਗਹੁ ਸਿੱਖ ਸੇਵਾ ਨਾਮ ਲੇਵਾ ਸੰਗਤਾਂ ਦੇ ਸੰਯੋਗ ਦੇ ਨਾਲ 350 ਸਾਲਾ ਜੋ ਕਿ ਅਨੰਤ ਨਗਰ ਕੀਰਤਨ ਪੰਜਾਬ ਪਿਆਰਿਆਂ ਦੀ ਅਗਵਾਈ ਹੇਠ ਗਰਦਾਸਪੁਰ ਤੋਂ ਸ਼ੁਰੂ ਹੋਇਆ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾ ਕਰਕੇ ਸਮਾਪਤੀ ਹੋਵੇਗੀ ਸਾਰੀਆਂ ਸੰਗਤਾਂ ਤੇ মিডিਆ ਤੇ ਸੰਗਤਾਂ ਦੇ ਸੰਜੋਗ ਦੇ ਨਾਲ ਇਹ 350 ਸਾਲਾ ਸ਼ਹੀਦੀ ਸਮਾਗਮ ਬੜੇ ਹੀ ਸਰਦਾਰ ਤੇ ਸਪੂਰਕ ਦੇ ਨਾਲ ਮਨਾਏ ਜਾ ਰਹੇ ਹਨ ਸ਼ਾਮਲ ਹੋਏ ਆ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪੜੀ ਵੱਡੀ ਸ਼ਹਾਦਤ ਹੈ ਜੀ ਕੌਮ ਵਾਸਤੇ ਸਾਰਿਆਂ ਵਾਸਤੇ ਜੋ ਇਸ ਸਮਾਗਮ ਦੇ ਵਿੱਚ ਸੂਹ ਸੰਗਤਾਂ ਬਟਾਲੇ ਦੀਆਂ ਸੂਹ ਸੰਗਤਾਂ ਨੇ ਬੜੇ ਵੱਡੇ ਪੱਧਰ ਤੇ ਸ਼ਰਧਾ ਨਾਲ ਮਨਾਇਆ ਹੈ ਕਿ ਸ਼ਰਧਾ ਦੇ ਨਾਲ ਜਾ ਰਹੀ ਹੈ ਬੜੀ ਧੂਰਤਾਂ ਦੇ ਨਾਲ ਬਟਾਲੇ ਦੀਆਂ ਸੰਗਤਾਂ ਜਾ ਰਹੀਆਂ ਜੀ ਯਾਤਰਾ ਤੇ ਉੱਥੇ ਪਹੁੰਚ ਕੇ ਗਜੂ ਮਹਾਰਾਜ ਦੇ ਦਰਸ਼ਨ ਦਰਸ਼ਨ ਕਰਾਂਗੇ ਆਨੰਦ ਮਾਣਾਂਗੇ ਜੀ ਇਹ بڑا ਵੱਡਾ ਮੌਕਾ ਮਿਲਿਆ ਜੀ 350 ਸਾਲਾਂ ਦੇ ਵਿੱਚ ਸ਼ਾਮਲ ਹੋਣ ਦਾ वाहेगुरु जीा ख़ाला वाहेगुरु